ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੰਤਾਲੀ ਨਗ ਕੈਮਰੇ ਦੇ ਸਾਹਮਣੇ ਕਰਨੇ ਆ ਤੇ ਸੱਤ ਨਗ ਵੀਰ ਕੋਲ ਹੋਰ ਹੋਣੇ, ਬਵੰਜਾ ਨਗ ਤੁਹਾਨੂੰ ਇੱਕੋ ਘਰੋਂ ਹਾਜ਼ਰ ਮਿਲਣਗੇ। ਕਹਿਣ ਦਾ ਭਾਵ ਜਰਸੀ ਸੁਪਨਾ ਪੂਰਾ ਕਰਦੇ ਵੀ ਜਰਸੀ ਲੈਣੀ ਆ, ਸਾਹੀਵਾਲ ਲੈਣੀ ਆ, ਐਚ ਐਫ ਲੈਣੀ ਆ, ਕ੍ਰਾਸ ਲੈਣੀ ਆ, ਹਰ ਇੱਕ ਤਰ੍ਹਾਂ ਦਾ ਮਾਲ ਮਿਲੂ। ਬਵੰਜਾ ਨਗ ਇੱਕੋ ਘਰੋਂ ਹਾਜ਼ਰ ਮਿਲਣਗੇ। ਬਵੰਜਾ ਨਗ ਜਿਹੜੇ ਮਿਲਣੇ ਆ, ਨਾ ਤਾਂ ਇੱਥੇ ਕੋਈ ਮੰਡੀ ਵਾਲੀ ਪਰਚੀ ਦਾ ਖਰਚਾ ਪੈਣਾ ਤੇ ਨਾ ਕਿਸੇ ਤੁਹਾਨੂੰ ਦਲਾਲ ਦਾ ਖਰਚਾ ਪੈਣਾ। ਕਈ ਵਾਰ ਵੀਰ ਕਹਿੰਦੇ ਸੀ ਮੰਡੀ ਤੇ ਗਏ ਸੀ ਜਾਂ ਮੰਨ ਕੇ ਚਲੋ ਕਿਸੇ ਦੇ ਥਰੂ ਗਏ ਸੀ, ਜਮਾ ਡਾਇਰੈਕਟ ਜਿਹੜਾ ਬਵੰਜਾ ਗਾਵਾਂ ਦਾ ਮਾਲਕ ਆ ਉਹਦੇ ਨਾਲ ਤੁਹਾਨੂੰ ਮਿਲਾਵਾਂਗੇ ਤੇ ਰੇਟ ਮੰਨ ਕੇ ਚਲੋ ਜੈਨੂਅਨ ਹੋਣਗੇ। ਕਹਿਣ ਦਾ ਭਾਵ ਵੀ ਵਿਚੋਲੇ ਵਾਲਾ ਕੰਮ ਵਿੱਚੋਂ ਪਰਦਾ ਫਾਸ ਆ, ਸਿੱਧੀ ਮਾਲਕ ਨਾਲ ਕਰਾਉਂਦੇ ਆ ਗੱਲਬਾਤ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਢਿੱਲੋਂ ਵੀਰੇ, ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਐਡਰੈਸ ਦੱਸ ਦਿਓ ਇੱਕ ਵਾਰੀ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਹੈ ਜੀ, ਪਿੰਡ ਸੀਨੀਵਾਲ ਕਲਾਂ ਹੈਗਾ, ਵੱਡਾ ਸੀਨੀਵਾਲ ਜਿਹੜਾ ਫਾਰਮ ਆ, ਸੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਆਪਣਾ ਫਾਰਮ ਆ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆ ਜਾਊ ਤੇ ਟੱਚ ਕਰਕੇ ਆ ਜਾਊ, ਸਿੱਧੀ ਫਾਰਮ ਤੇ ਲੈ ਕੇ ਆਊਗੀ। ਜਿਹੜੀ ਆਪਾਂ ਵੀਡੀਓ ਬਣਾਉਣੇ ਆ ਵੀਰੇ, ਆਪਾਂ ਐਤਵਾਰ ਨੂੰ ਪੰਦਰਾਂ ਤਰੀਕ ਨੂੰ ਸ਼ਾਮੀ ਬਣਾ ਰਹੇ ਆ ਤੇ ਇਹਦੇ ਵਿੱਚ ਪੰਤਾਲੀ ਨਗ ਆਪਾਂ ਕੈਮਰੇ ਸਾਹਮਣੇ ਕਰਾਂਗੇ, ਸੱਤ ਨਗ ਆਪਣੇ ਹੋਰ ਆਉਣਗੇ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਕੱਲ ਨੂੰ ਸਾਰਾ ਮਾਲ ਰੈਸਟ ਕਰੂਗਾ ਸੋਮਵਾਰ ਨੂੰ, ਮੰਗਲਵਾਰ ਨੂੰ ਸਤਾਰਾਂ ਤਰੀਕ ਨੂੰ ਵੀਰੇ ਆਪਾਂ ਸੌਦੇ ਕਰਾਂਗੇ। ਕੱਲਾ ਕੱਲਾ ਕਰਕੇ ਵੀਰ ਜੀ ਨਗ ਵੇਚਾਂਗੇ। ਜਿਹੜਾ ਮਰਜ਼ੀ ਵੀਰ ਆਵੇ, ਜਿਹੜੇ ਵੀਰ ਨੇ ਜਾਣੀ ਇੱਕ ਨਗ ਸਾਡੇ ਕੋਲੇ ਆ ਕੇ ਮੰਗ ਲਿਆ ਵੀਰੇ, ਅਸੀਂ ਉਹਦੀ ਅੱਧਾ ਘੰਟਾ ਵੀਰ ਦੀ ਵੇਟ ਕਰਦੇ ਆਂ। ਉੱਪਰ ਦੀ ਕਿਸੇ ਵੀਰ ਨੂੰ ਮੁੱਲ ਵੀ ਨਹੀਂ ਕਰਦੇ, ਹਾਂ ਨਾ ਤੋਂ ਬਾਅਦ ਫੇਰ ਗਾਹਾਂ ਕਿਸੇ ਵੀਰ ਨੂੰ ਹੋਰ ਮੁੱਲ ਕਰਦੇ ਵੇਟ ਕਰਦੇ ਆਂ।
ਕਹਿੰਦਾ ਬਾ ਉਹਦੀ ਵੇਟ ਕਰਦੇ ਬਈ, ਰਾਏ ਸਲਾਹ ਸੋਚ ਲਾਵਦਾ ਹਨਾ।
ਰੇਟ ਸਾਡਾ ਵੀਰੇ ਸ਼ੁਰੂ ਚ ਹੀ ਸੁਣ ਲਓ, ਸਾਡਾ ਪੰਜਾਹ ਹਜ਼ਾਰ ਤੋਂ ਰੇਟ ਸ਼ੁਰੂ ਹੋਊਗਾ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ ਇਦਾਂ ਕਰਦਾ ਕਰਦਾ ਵੀਰੇ ਇੱਕ ਲੱਖ ਤੱਕ ਜਾ ਵੜੂਗਾ। ਦੋ ਸੌਦੇ ਵੀਰੇ ਲੱਖ ਤੋਂ ਬਾਹਰ ਵੀ ਆ, ਦੋ ਤਿੰਨ ਸੌਦੇ ਪੰਜਾਹ ਤੋਂ ਥੱਲੇ ਵੀ ਆ, ਆਫਰ ਲਾਈ ਵੀ ਆ। ਜਿਹੜੇ ਵਿਚਾਲੇ ਵਾਲੇ ਸੌਦੇ ਆ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਆਗੇ। ਜਿਹੜੀ ਟੋਟਲ ਦੁੱਧ ਦੀ ਕਪੈਸਿਟੀ ਆਪਣੀ ਵੀਰੇ ਪੰਦਰਾਂ ਸੋਲਾਂ ਕਿਲੋ ਤੋਂ ਲੈ ਕੇ ਸੈਂਤੀ ਅਠੱਤੀ ਕਿਲੋ ਤੱਕ ਵਾਲੀ ਆਪਣੇ ਕੋਲੇ ਵਹਿੜ ਇਸ ਵਕਤ ਹਾਜ਼ਰ ਖੜੀ ਆ ਜੀ। ਜਿਹੜੇ ਵਿਚਾਲੇ ਸੌਦੇ ਆ ਸੱਠ ਤੋਂ ਅੱਸੀ ਵਾਲੇ, ਇਹਦੇ ਵਿੱਚ ਅਠਾਰਾਂ ਉੱਨੀ ਲੀਟਰ ਤੋਂ ਲੈ ਕੇ ਛੱਬੀ ਸਤਾਈ ਕਿਲੋ ਤੱਕ ਵਾਲੀ ਵਹਿੜ ਆਪਣੇ ਕੋਲ ਮਿਲ ਜਾਂਦੀ ਆ। ਜਿਹੜੇ ਵੀਰ ਨੇ ਸਾਡੇ ਫਾਰਮ ਤੇ ਆਉਣਾ ਬਾਹਰੋਂ ਵੀਰੇ, ਆਪਦਾ ਕੱਲ ਦਾ ਰੇਟ ਲਾਜ਼ਮੀ ਪਤਾ ਕਰ ਲਓ। ਤੁਹਾਡਾ ਕੱਲ ਨੂੰ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਮੈਂ ਬਾਹਲਾ ਨਹੀਂ ਕਹਿੰਦਾ ਵੀਰੇ, ਦਸ ਤੋਂ ਪੰਦਰਾਂ ਹਜ਼ਾਰ ਦਾ ਰਿਜ਼ਲਟ ਕੱਲੇ ਕੱਲੇ ਨਗ ਦੇ ਵਿੱਚ ਤੁਹਾਡਾ ਫਾਇਦਾ ਹੋਊਗਾ। ਇਹ ਅਸੀਂ ਆਪਦੇ ਮੂੰਹੋਂ ਨਹੀਂ ਕਹਿੰਦੇ ਵੀਰ ਜੀ, ਜਦੋਂ ਤੁਸੀਂ ਸਾਡੇ ਫਾਰਮ ਤੇ ਆਵੋਗੇ ਫਿਰ ਤੁਸੀਂ ਆਪਦੇ ਮਨੋਂ ਮੰਨੋਗੇ ਵੀ ਗੱਲ ਹੈਗੀ ਹੈਗੀ।
ਕਹਿੰਦਾ
ਬਾਕੀ ਅੱਜ ਵੀਰੇ ਸਾਰਾ ਥੋੜਾ ਜਿਹਾ ਮਾਲ ਨਾ ਤੋਰਿਆ ਨਹੀਂ ਜਾਣਾ, ਮਾਫੀ ਚਾਹੁੰਦੇ, ਲੇਟ ਹੋ ਗਏ ਆ। ਬੂਟੇ ਵੀਰ ਜੋੜਾ ਕੱਢੋ, ਕਿਉਂਕਿ ਵੀਰੇ ਮੇਨ ਮੇਨ ਜਿਹਾ ਮਾਲ ਤੋਰਿਆ ਜਾਊਗਾ। ਥੋੜਾ ਸ਼ਾਮ ਹੋ ਗਈ, ਕਿਉਂ ਮੱਖ ਹੋ ਗਈ ਵੀਰੇ, ਮੱਖ ਫਿਰ ਸ਼ਾਮ ਨੂੰ ਖਰਾਬ ਕਰਦੀ ਆ ਮਾਲ ਨੂੰ।
ਜਰਸੀਆਂ ਚਾਰ ਹਾਜ਼ਰ ਹਨ ਆਪਣੇ ਕੋਲ ਅੱਜ।
ਵੀਰੇ ਜਰਸੀਆਂ ਸਾਡੇ ਕੋਲ ਦਸ ਹੋਣਗੀਆਂ, ਕਿਉਂ ਸਾਰਾ ਮਾਲ ਵੀਡੀਓ ਸਾਹਮਣੇ ਲੱਗਦਾ ਨਹੀਂ।
ਠੀਕ ਹੈ,
ਦੋ ਤਾਜ਼ੀਆਂ ਮਗਰ ਸੂਈਆਂ ਨੇ, ਜਿਹੜੀਆਂ ਸੱਤ ਬੈੜਾਂ ਹੋਰ ਆਉਣੀਆਂ, ਤਿੰਨ ਨਾਗ ਉਹਦੇ ਵਿੱਚ ਜਰਸੀ ਦੇ ਆ।
ਠੀਕ ਹੈ, ਠੀਕ ਹੈ,
ਦਸ ਬੈੜਾਂ ਹੋਣਗੀਆਂ, ਪਰ ਹੋਣਗੀਆਂ ਇਦਾਂ ਹੀ ਗੋਲੇ ਵਾਲੀਆਂ, ਵੱਡੀਆਂ ਪੰਜਾਬ ਵਾਲੀਆਂ, ਤਕਰੀਬਨ ਵੀਹ ਲੀਟਰ ਤੋਂ ਬਾਹਰ ਵਾਲੀ ਉਹ ਜਰਸੀ ਹੋਊ ਵੀਰੇ ਸਾਡੇ ਕੋਲੇ।
ਠੀਕ ਹੈ। ਪਲੀ ਪਲਾਈ ਵੱਡੀ ਵੈੜ ਮਿਲੂਗੀ ਜਮਾ।
ਵੱਡੀ ਬਣੂਗੀ, ਪਲੀ ਪਲਾਈ ਵੱਡੀ ਮਿਲਣੀ ਆ। ਬਾਕੀ ਜਰਸੀ ਇੱਕ ਸਾਡੇ ਕੋਲ ਅਠਾਈ ਉਨੱਤੀ ਕਿਲੋ ਦੁੱਧ ਰੈਡੀ ਤੇ ਵੀ ਹੈਗੀ ਆ, ਚੌਥਾ ਦਿਨ ਹੋਇਆ ਸੂਈ ਨੂੰ।
ਠੀਕ ਹੈ, ਠੀਕ ਹੈ,
ਇਹ ਦੋਨੇ ਬੈੜਾਂ ਵੀਰੇ ਦੂਜਾ ਦੂਜਾ ਸੂਆ ਸੂੰਦੀਆਂ ਨੇ।
ਠੀਕ ਹੈ,
ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਆਹ ਤਾਂ ਬੱਸੀ ਦੇਊਗੀ ਬਾਈ ਕਿਲੋ ਦੁੱਧ।
ਠੀਕ ਹੈ ਜੀ।
ਜਿਹੜੀ ਆਹ ਬੱਸੀ ਆ ਵੀਰੇ, ਸਾਡੇ ਨਾਲ ਕੋਈ ਵੀਰ ਸਾਈ ਵੀ ਲਾ ਲੇ, ਸਤਾਈ ਤੋਂ ਅਠਾਈ ਕਿਲੋ ਦੁੱਧ ਵੀਰੇ ਕੰਡੇ ਤੇ ਤੋਲ ਕੇ ਦੇ ਦਿਆਂ ਘਰੇ ਸਵਾ ਕੇ।
ਜਾਇਜ਼ ਗੱਲ ਆ, ਪਰ ਉਹਨੂੰ ਦਿਨ ਚਾਹੀਦੇ ਪੰਦਰਾਂ।
ਹਾਂਜੀ ਹਾਂ, ਬਿਲਕੁਲ ਵੀਰੇ ਬਿਲਕੁਲ। ਤੇ ਬਾਕੀ ਦੇਖੋ ਵੀਰ ਜੀ, ਆਹ ਦੋਨੇ ਬੜਾ ਦਸ ਦਸ ਦਿਨ ਦੀਆਂ ਕੱਚੀਆਂ, ਇਹ ਵੀ ਦੂਜਾ ਸੂਆ ਨੇ।
ਠੀਕ ਹੈ, ਠੀਕ ਹੈ,
ਉਦੋਂ ਅੱਗੇ ਇੱਕ ਮਾੜੀ ਆਹ ਬੱਸੀ ਕੱਢ ਦੋ, ਥੋੜੀ ਬਣੀ ਦਾ ਘੱਟ ਆ। ਇਹ ਵੀਰੇ ਦੁੱਧ ਦੰਦੀਆਂ ਦੇ ਵਿੱਚ ਖੀਰੀ ਬੱਸੀ ਆ ਤੇ ਦੋ ਸੌ ਪੰਤਾਲੀ ਨੰਬਰ ਟੈਗ ਆ, ਫਾਰਮ ਵਾਲੀ ਬੱਸੀ ਆ।
ਠੀਕ ਹੈ।
ਇਹਦੀ ਬਲੱਡ ਲਾਈਨ ਸਾਡੇ ਕੋਲ, ਇਹਦੀ ਨਾਨੀ ਤੱਕਰ ਵੀ ਸਾਡੇ ਕੋਲੇ ਹੈਗੀ ਆ ਵੀਰੇ।
ਤਿੰਨ ਵੀਡੀਓ ਜਾਣਦੇ ਆਪਾਂ ਇਹਦੀਆਂ।
ਆਪ ਕਿਹੜੇ ਦੀ ਹੈਗੀ, ਅੱਗੇ ਕਿਹੜਾ ਲੱਗਿਆਗਾ, ਮਦਰ ਕਿਹੜੀ ਜਾਂ ਨਾਨੀ ਕਿਹੜੀ ਦੀ ਆ, ਲਿਖਤੀ ਰੂਪ ਦੇ ਵਿੱਚ ਲਈ ਆ ਤੇ ਲਿਖਤੀ ਰੂਪ ਦੇ ਵਿੱਚ ਹੀ ਦੇਵਾਂਗੇ।
ਠੀਕ ਹੈ।
ਜਿਹੜੇ ਫਾਰਮ ਚੋਂ ਆਈ ਆ ਵੀਰੇ, ਉਹ ਫਾਰਮ ਦੇ ਵਿੱਚ ਸਾਢੇ ਤਿੰਨ ਸੌ ਗਊ ਜਾਣੀ ਦੀ ਉਹਨਾਂ ਕੋਲ ਇਸ ਵਕਤ ਹੈਗੀ ਆ।
ਵੱਡੇ ਫਾਰਮ ਚ ਹੋਈ ਆ ਪੂਰੇ।
ਬਿਲਕੁਲ ਵੱਡੇ ਫਾਰਮ ਚੋਂ ਆਈ ਆ ਵੀਰੇ, ਕਹਿਣ ਦੀ ਗੱਲ ਨਹੀਂ ਗੀ। ਇਹ ਬਿਲਕੁਲ ਖੀਰੀ ਬੱਸੀ ਆ। ਜੋ ਕੋਈ ਵੀ ਵੀਰ ਨੇ ਆਉਣਾ, ਸਕਰੀਨਸ਼ਾਟ ਸਾਡੀ ਵੀਡੀਓ ਲੈ ਲੈ, ਆ ਕੇ ਪਹਿਲਾਂ ਚੈੱਕ ਕਰੇ ਵੀ ਜਿਹੜੀ ਗੱਲ ਕਹੀ ਆ ਉਹ ਹੈਗੀ ਆ ਕਿ ਕਹਿਣੀ ਦੇ ਕਰਨੀ ਦੇ ਵਿੱਚ ਫਰਕ ਹੈਗਾ ਗਾ।
ਜਾਇਜ਼ ਗੱਲ ਆ।
ਹਾਂਜੀ, ਇਹਦਾ ਨੂੰਹ ਦੇ ਮੂੰਹ ਦੇਖੋ, ਬਿਲਕੁਲ ਨਿੱਕਾ ਵੀਰੇ, ਥੋੜੀ ਖੁੱਲੀ ਆਈ ਆ ਫਾਰਮ ਦੇ ਵਿੱਚੋਂ।
ਸੋ ਵੀਰੋ
ਦੇਖੋ ਇਹਦੀ ਹਾਂ ਬਰੀਡ ਦੇਖੋ।
ਫੜਨੀ ਮੁਸ਼ਕਲ ਆ ਹਨਾ।
ਜਿਹੜੇ ਵੀਰ ਨੇ ਫਾਰਮ ਦਾ ਕੰਮ ਕਰਨਾ, ਉਹਨੂੰ ਜਿਹੜਾ ਮਰਜ਼ੀ ਲੈ ਜੇ, ਮਸ਼ੀਨ ਤੇ ਲਾਊਗਾ ਤਾਂ ਵੀਰੇ ਦੁੱਧ ਵਾਲੇ ਪੱਖ ਤੋਂ ਨਜ਼ਾਰੇ ਲਿਆ ਦੂਗੀ। ਹੱਥੀ ਚੋਣੀ ਆ ਤਾਂ ਦੋਨੇ ਪਾਸੇ ਬਹਿ ਕੇ ਹੱਥੀ ਮੈਨੂੰ ਚੋ ਸਕਦੇ ਆ।
ਠੀਕ ਹੈ।
ਤੇ ਬਰੀਡ ਵਾਲੇ ਪੱਖ ਚੋਂ ਵੀਰੇ ਬਸ ਇਹਨੂੰ ਕਹਿਣ ਦੀ ਲੋੜ ਨਹੀਂ, ਬਾਕੀ ਜਿਹੜੇ ਵੀਰ ਸਮਝਦਾਰ ਹੋਣਗੇ ਉਹ ਆਪੇ ਇਹਨੂੰ ਦੇਖਣਗੇ ਆ ਕੇ, ਉਹਨਾਂ ਨੇ ਫਿਰ ਆਪੇ ਹੀ ਮੰਗ ਲੈਣੀ ਆ ਵੀਰੇ।
ਬੁਲਬੁਲ ਦਾ ਬੱਚਾ ਸਾਫ ਸੁਥਰੀ ਹੈ ਕਹਿੰਦਾ ਪਾ।
ਬਾਹਲੀ ਸਾਫ ਸੁਥਰੀ ਬੱਸੀ ਆ ਵੀਰੇ, ਕੱਚੀ ਵੀਹ ਦਿਨ ਦੀ ਹੈਗੀ ਆ।
ਠੀਕ ਹੈ।
ਵੀਹ ਦਿਨ ਦੀ ਕੱਚੀ ਤਾਂ ਲਈ ਆ ਵੀਰੇ, ਇਸ ਤਰ੍ਹਾਂ ਦੇ ਨਗੀਨੇ ਲੈਣੇ ਪੈਂਦੇ ਆ, ਕਿਉਂਕਿ ਗਊ ਦੀ ਅੱਜ ਕੱਲ ਸੌਟ ਚੱਲਦੀ ਆ ਤੇ ਫਿਰ ਤੁਹਾਨੂੰ ਪਤਾ ਵੀਰੇ ਸੜਦਾ ਕੌਣ ਆ ਚੰਗੀ ਚੀਜ਼ ਹੈ ਨਾ ਜੀ।
ਹੁਣ ਤਾਂ ਮੰਨ ਕੇ ਚਲੋ ਵੀ ਪਸ਼ੂ ਦੀ ਪੈਦਾਵਾਰ ਘੱਟ ਆ, ਖਪਤ ਜ਼ਿਆਦੇ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਵੀਰੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਸਵਾਏ ਮਸ਼ੀਨਾਂ ਨੇ ਕ੍ਰੈਡਿਟ ਕਾਰਡ ਡੈਬਿਟ ਕਾਰਡ ਤੋਂ ਪੇਮੈਂਟ ਚੱਕੀ ਆ। ਤੋਰੀ ਚੱਲੋ ਬੂਟੇ ਵੀਰ ਨਾਲ ਦੀ ਨਾਲ।
ਠੀਕ ਹੈ,
ਆਹ ਕੱਢ ਦਿਓ, ਜੋੜਾ ਕੱਢ ਦਿਓ, ਚਲੋ ਕੋਈ ਗੱਲ ਨਹੀਂ, ਆਹ ਨਾ ਕੱਢੋ, ਆਹ ਕੱਢ ਦਿਓ, ਉਦੋਂ ਅੱਗੇ ਆਹ ਕੱਢ ਦਿਓ ਵੀਰੇ।
ਠੀਕ ਹੈ।
ਤੇ ਉਦੋਂ ਅੱਗੇ ਤੁਹਾਨੂੰ ਉਦਾਂ ਦੱਸ ਦੇਣਾ ਵੀਰੇ, ਇਹ ਦੂਜਾ ਸੂਆ ਸੂੰਦੀ ਆ, ਇੱਕ ਹਫ਼ਤੇ ਦੀ ਕੱਚੀ ਆ। ਦੇਖੋ ਬੈਠ ਦਾ ਕੋਈ ਨਾ ਵੀਰੇ, ਥਣ ਵਾਲੇ ਪੱਖ ਤੋਂ ਕੋਈ ਨਹੀਂ ਵੀਰ ਕਹਿ ਸਕਦਾ ਆਪਾਂ ਨੂੰ।
ਥਣ ਗੁੱਲੇ ਵਾਲਾ ਜਮਾ। ਠੀਕ ਹੈ,
ਸਰਪੰਚ ਸਾਹਿਬ ਪਹਿਲੀ ਚਲੋ ਤੁਸੀਂ। ਤੇ ਆਹ ਬੈਠ ਦੇਖੋ ਵੀਰੇ, ਨਮਾਇਆ ਵੀ ਹੈ ਨਹੀਂ। ਲੋਕ ਕਹਿੰਦੇ ਵੀ ਇੱਥੇ ਗਾਈਆਂ ਦਾ ਬਿਊਟੀ ਪਾਰਲਰ ਹੈ ਨਾ, ਕੁਛ ਥਾਂ ਚੱਲਦੀਆਂ ਗੱਲਾਂ।
ਠੀਕ ਹੈ,
ਆਪਣੇ ਕੋਲ ਵੀਰੇ ਗਾਈਆਂ ਦਾ ਬਿਊਟੀ ਪਾਰਲਰ ਨਹੀਂ, ਫਾਰਮ ਆ, ਨੌਲੇਜ ਆ ਇਹਨਾਂ ਦੇ। ਜਿਵੇਂ ਆਪਾਂ ਕਹਿੰਦੇ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ, ਜੌਹਰੀਆਂ ਨੇ ਖਰੀਦੀਆਂ ਵੀਆਂ ਇਹ।
ਠੀਕ ਹੈ।
ਇਹ ਸਾਡੀ ਕਹਿਣ ਦੀ ਗੱਲ ਨਹੀਂ, ਕਿਉਂ ਮੈਂ ਮੌਲੜ ਨੂੰ ਵੀਰੇ ਆਪਾਂ ਸ਼ੈਂਪੂ ਨਾਲ ਨਵਾਈ ਜਾਈਏ, ਝਾਂਜਰਾਂ ਪਾ ਦਈਏ, ਉਹਦਾ ਕੀ ਫਾਇਦਾ ਹੈਗਾ?
ਗਧੇ ਦੇ ਲਖੀਤਰਾ ਮਾਰ ਕੇ ਜਬਰਾ ਨਹੀਂ ਬਣਦਾ।
ਕਿਉਂਕਿ ਜੈਬਰਾ ਨਹੀਂ ਬਣਦਾ ਵੀਰੇ, ਉਹੀ ਚੀਜ਼ਾਂ। ਢਿੱਲੋਂ ਸਾਹਿਬ ਤੁਹਾਡੀਆਂ ਗੱਲਾਂ ਲੱਖ ਰੁਪਏ ਦੀਆਂ ਨੇ। ਤੇ ਆਹ ਦੇਖ ਸਕਦੇ ਹੋ ਬੱਸੀ ਦੀ ਵੀਰੇ ਬਰੀਕੀ, ਹੁਣ ਇਹ ਨਮਾਈ ਧਮਾਈ ਵੀ ਹੈ ਨਹੀਂਗੀ।
ਠੀਕ ਹੈ, ਸੋ ਜਾਇਜ਼ ਗੱਲ, ਇੱਕ ਨਿਕਲੀ ਤੇ ਇੱਕ ਹੋਰ ਆ ਗਈ ਹਨਾ।
ਇੱਕ ਨਿਕਲੀ ਇੱਕ ਹੋਰ ਆ ਗਈ, ਪਰ ਮਾਲ ਵੀਰੇ ਦਮ ਦੇ ਨਾਲ ਲਿਆ ਹੁੰਦਾ। ਸਾਡੀ ਤੀਜੀ ਪੀੜ੍ਹੀ ਆ ਵਪਾਰ ਦੇ ਵਿੱਚ, ਇਹ ਨਹੀਂ ਆਪਾਂ ਕਿਸੇ ਨੂੰ ਦੇਖ ਕੇ ਕਰਨ ਲੱਗ ਗਏ।
ਸੋ ਉਹ ਗੱਲ ਆ ਵੀ ਇੱਕ ਬੱਸ ਲੰਘ ਵੀ, ਇੱਕ ਮਿਸ ਹੋ ਗਈ, ਦੂਜੀ ਚੜ੍ਹ ਜਾਓ, ਪਰ ਦੂਜੀ 'ਚ ਵੀ ਬੈਠੋਗੇ ਤਾਂ ਮੰਨ ਕੇ ਚਲੋ ਸੇਫਟੀ ਹੈਗੀ ਆ।
ਹਾਂਜੀ ਹੈਗੀ ਆ। ਬਾਕੀ ਸਾਡੇ ਫਾਰਮ ਤੇ ਕੋਈ ਵੀ ਵੀਰ ਆ ਗਿਆ, ਬਾਹਰੋਂ ਰੇਟ ਦੇਖਿਆ ਵਾ, ਸਾਡੇ ਫਾਰਮ ਤੋਂ ਵੀਰੇ ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੁੰਦਾਗਾ। ਜਿਹੜਾ ਵੀਰ ਘਰੋਂ ਸਖਾਲਾ ਢਿੱਲੋਂ ਸਾਹਿਬ ਇੱਕ ਲੈਣਾ, ਉਹ ਦੋ ਲੈ ਜਾਂਦਾ। ਬੰਦੋ ਬੰਦੋ ਸਰਪੰਚ ਸਾਹਿਬ।
ਲੈ ਚਲੋ ਤੋ। ਸੋ ਸਾਫ ਸੁਥਰੀਆਂ ਜਿੰਦ ਜਾਨ ਵਾਲੀਆਂ ਤੇ ਵਜਨ ਵਾਲੀਆਂ ਬਹਿੜਾਂ। ਸੋ ਨਾਗ ਜਿਹੜੇ ਪੰਤਾਲੀ ਖੜੇ ਆ, ਮਨ ਨੂੰ ਫੜਦੇ ਆ ਮੇਰੇ ਵੀ ਕੱਲਾ ਕੱਲਾ ਵੀ ਜਿਹੜੀ ਮਨ ਵੀ ਆ
ਬਾਕੀ ਢਿੱਲੋਂ ਸਾਹਿਬ ਵੀਰੇ ਜਿਹੜਾ ਮਾਲ ਆਪਣਾ ਤਕਰੀਬਨ ਅਠਾਈ ਤੋਂ ਉਨੱਤੀ ਨਗਾਂ ਦੀ ਆਪਣੇ ਕੋਲ ਲਿਖਤੀ ਰੂਪ ਦੇ ਵਿੱਚ ਇਹਨਾਂ ਦੀ ਬਾਇਓਡਾਟਾ ਆ ਗਿਆ। ਜਿਹਦਾ ਲਿਖਤੀ ਰੂਪ ਚ ਆ ਗਿਆ, ਆਪਾਂ ਉਹਦਾ ਲਿਖਤੀ ਰੂਪ ਦੇ ਵਿੱਚ ਗਾਹਾਂ ਦੇਵਾਂਗੇ ਵੀਰਾਂ ਨੂੰ।
ਵੀ ਆ ਬੰਦਿਆਂ ਨੇ ਦੱਸਿਆ ਆਪਾਂ ਨੂੰ।
ਬਿਲਕੁਲ ਵੀਰੇ, ਜਿਹੜੀਆਂ ਫਾਰਮ ਦੇ ਵਿੱਚ ਫਾਰਮ ਚੋਂ ਸਾਡੀਆਂ ਬੱਤੀ ਤੇਤੀ ਬੜਾਂ ਲਈਆਂ ਵੀਆਂ, ਅਠਾਈ ਉਨੱਤੀ ਦਾ ਆ ਗਿਆ, ਤਿੰਨ ਚਾਰ ਦਾ ਰਹਿੰਦਾ, ਉਹ ਜਦੋਂ ਹੋਰ ਆ ਉਹਨਾਂ ਦਾ ਆ ਗਿਆ ਫੇਰ ਗਾਹਾਂ ਬਾਇਓਡਾਟਾ ਦੇਵਾਂਗੇ। ਉਦਾਂ ਮੂੰਹ ਨਾਲ ਬੋਲਣ ਵਾਲਾ ਬਾਇਓਡਾਟਾ ਨਹੀਂ ਦਿੰਦੇ। ਪਿਓਰ ਦੂਜਾ ਸੂਆ ਵੀਰੇ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਯਾਨੀ ਮਾਲਕਾਂ ਦਾ ਜਿਹੜਾ ਦੁੱਧ ਦੱਸਣ ਮੁਤਾਬਕ ਇਹਦਾ ਵੀਰੇ ਬੱਤੀ ਕਿਲੋ ਚੋਇਆ ਵਾ, ਪਰ ਅਸੀਂ ਇਹ ਸਤਾਈ ਤੋਂ ਅਠਾਈ ਕਿਲੋ ਮੰਨ ਕੇ ਲਈ ਆ।
ਠੀਕ ਹੈ, ਠੀਕ ਹੈ।
ਬੂਟੇ ਵੀਰ ਮੋੜੀ ਮਾੜੀ ਜੀ, ਸਤਾਈ ਤੋਂ ਅਠਾਈ ਕਿਲੋ ਵੀਰੇ ਮੰਨ ਕੇ ਲਈ ਆ, ਪਰ ਸਾਨੂੰ ਪਤਾ ਵੀਰ ਜੀ ਸਤਾਈ ਤੋਂ ਅਠਾਈ ਤੋਂ ਇਹ ਮਰਦੀ ਨਹੀਂ ਹੈਗੀ, ਦੁੱਧ ਤਾਂ ਬੱਤੀ ਤੇਤੀ ਉਹ ਦੇ ਜੂਗੀ, ਗੁੰਦੀ ਪਈ ਆ।
ਨਾੜਾਂ ਨਾਲ ਗੁੰਦੀ ਪਈ ਆ ਹਨਾ
ਬਾਕੀ ਵੀਰੇ ਜੇ ਮੈਂ ਛੋਟੀ ਨੂੰ ਕਹਿ ਦਿਆਂ ਬਈ ਉਹ ਦੇ ਜੂਗੀ, ਉਹ ਨਹੀਂ ਦਿੰਦੀ, ਇਹਨੇ ਦੁੱਧ ਵੀਰੇ ਦੇਣਾਗਾ। ਬਾਕੀ ਹਰ ਇੱਕ ਨੂੰ ਨਹੀਂ ਕਿਹਾ ਜਾਂਦਾ, ਕਿਉਂਕਿ ਕਿਹਾ ਵੀ ਵੀਰੇ ਉਹਨੂੰ ਜਾਂਦਾਗਾ ਜਿਹੜੀ ਦੁੱਧ ਵਾਲੀ ਹੋਊਗੀ।
ਜੀ। ਕੋਈ ਇੱਕ ਅੱਧੀ ਆਪਾਂ ਚੋਨੇ ਵੀ ਆ ਘਰੇ ਬੈਠ।
ਵੱਡੇ ਵੀਰੇ ਸਾਡੇ ਕੋਲੇ ਹੁਣ ਇਹ ਮੰਨ ਕੇ ਚੱਲੋ ਵੀ ਘਰੇ ਘੱਟੋ ਘੱਟ ਬਾਈ ਬੜਾ ਸੂਈਆਂ ਹੋਣਗੀਆਂ।
ਠੀਕ ਹੈ,
ਸਾਡੇ ਕੋਲੇ ਅਠਾਈ ਅਠਾਈ ਉਨੱਤੀ ਉਨੱਤੀ ਕਿਲੋ ਦੁੱਧ ਰੈਡੀ ਐ ਇਸ ਵਕਤ ਕੰਡੇ ਦਾ।
ਜਾਇਜ਼ ਗੱਲ ਆ,
ਜਿਹੜੇ ਵੀਰ ਨੇ ਚੋਕੇ ਲਿਜਾਣੀਆਂ, ਦੋ ਦਿਨ ਚੋਕੇ ਵੀ ਲਿਜਾ ਸਕਦਾ ਹੈਗਾ।
ਕੋਈ ਇਹੀ ਗੱਲ ਨਹੀਂ ਹਨਾ।
ਹਾਂ ਉਹ ਨਹੀਂ ਗੱਲ। ਇਹ ਵੀਰੇ ਕੱਚੀ ਆ ਪੰਦਰਾਂ ਦਿਨ ਦੀ। ਆਹ ਕੱਢੋ ਸਰਪੰਚ ਸਾਹਿਬ ਬਾਹਰ।
ਠੀਕ ਹੈ,
ਬੂਟੇ ਵੀਰ ਤੁਸੀਂ ਉਹ ਜਮਾਂ ਐਂਡ ਵਾਲੀ ਲਿਆਓ। ਜਿਹੜੀ ਵੀਰੇ ਆਹ ਤੁਹਾਨੂੰ ਦੱਸਦਾ ਵੀ ਕੱਚੀ ਆ ਪੰਦਰਾਂ ਦਿਨ ਦੀ, ਬੈੜ ਵੱਡੀ ਆ, ਇਹ ਚੰਗੇ ਕੱਦ ਵੇਲੇ ਚ ਕੱਚੀ ਤਾਂ ਲੈਣੀ ਪੈਂਦੀ ਆ।
ਠੀਕ ਹੈ।
ਤੇ ਇਹ ਬੈੜ ਆ ਗਈ ਵੀਰੇ ਸੂਣ ਨੂੰ, ਇਹ ਜਾਣੀ ਦੋ ਤੋਂ ਤਿੰਨ ਦਿਨ ਨੂੰ ਬੱਚਾ ਧਰ ਦੂਗੀ। ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਇਹ ਵੀ ਜਾਣੀ ਦੀ ਚੰਗੇ ਦੁੱਧ ਵਾਲੀ ਆ, ਤੀਹ ਲੀਟਰ ਤੋਂ ਬਾਹਰ ਵਾਲੀ ਆ।
ਬਰੀਕ ਚਮੜੀ ਆ ਬਿਲਕੁਲ ਜਮਾ।
ਬਿਲਕੁਲ ਵੀਰੇ, ਜਾਣੀ ਮਾਲਕਾਂ ਦੇ ਉਹਦਾ ਚੌਂਤੀ ਪੈਂਤੀ ਕਿਲੋ ਦੱਸਿਆਗਾ, ਪਰ ਅਸੀਂ ਇਹਦਾ ਵੀ ਉਹੀ ਅਠਾਈ ਉਨੱਤੀ ਕਿਲੋ ਮੰਨ ਕੇ ਲਈ ਆ,
ਠੀਕ ਹੈ। ਸੋ ਚਮੜੀ ਇਹ ਇਦਾਂ ਗੈਸ ਕਰਦੇ ਆ ਜਮਾ ਵੀ ਸਕਿਨ ਪੂਰੀ ਨਰਮ ਪਤਲਾ, ਜਿੰਨਾ ਪਸ਼ੂ ਪਤਲੇ ਪਿੰਡੇ ਦਾ ਉਨਾ ਹੀ ਪਤਾ ਵੀ ਸਿਆਣੇ ਕਹਾਵਤ ਵੀ ਦੁੱਧ ਦਿੰਦਾ ਹੈਗਾ।
ਦਿੰਦਾਗਾ। ਬਾਕੀ ਵੀਰੇ ਤੁਹਾਨੂੰ ਦੱਸ ਦੱਸਦੀ ਹੋਈ ਵੀ ਮੈਂ ਦੁੱਧ ਵਾਲੀ ਹੈਗੀ ਆਗੀ, ਸਾਡੇ ਬੋਲਣ ਦੀ ਲੋੜ ਨਹੀਂਗੀ।
ਠੀਕ ਹੈ।
ਤੇ ਆਹ ਵੀਰੇ ਆ ਗਈ ਤੇਰਾਂ ਨੰਬਰ ਟੈਗ, ਇਹਦਾ ਇਹਦਾ ਟੈਗ ਤੇਰਾਂ ਨੰਬਰ ਆ।
ਨਾੜਾ। ਠੀਕ ਹੈ,
ਤੇ ਇਹ ਵੀ ਤਕਰੀਬਨ ਹਜੇ ਇੱਕ ਹਫ਼ਤਾ ਵੀਰੇ ਬੱਚਾ ਤਾਂ ਇਹਦੀ ਕੋਈ ਬਾਈ ਤਾਂ ਹੀ ਨਹੀਂ।
ਠੀਕ ਹੈ।
ਨਾੜਾਂ ਤੇ ਪੇਟ ਤੇ ਤੁਸੀਂ ਮਰਵਾ ਦਿਓ, ਦੇਖੋ ਕਿਆ ਬਾਤਾਂ ਵੀਰੇ।
ਸੋ ਆਹ ਮਿਲਕ ਮੇਨ ਦੇਖੋ, ਮੂਹਰਲੀ ਲੱਤ ਤੱਕ ਜਾਂਦੀ ਆ ਜਮਾ, ਜਿਵੇਂ ਬਰਨਾਲੇ ਤੋਂ ਰੇਲ ਧੂਰੀ ਤੱਕ ਜਾਂਦੀ, ਲੋਕ ਦੇਖੀ ਜਾਂਦੇ ਵੀ ਲੀਹ ਸਿੱਧੀ ਜਾਂਦੀ ਆ, ਉਹ ਲੀਹ ਇਹਦੀ ਹੈ ਜਮਾ, ਰੇਲ ਦੀ ਲੀਹ ਹੈ ਜਮਾ ਜਮਾ।
ਬਿਲਕੁਲ ਢਿੱਲੋਂ ਸਾਹਿਬ ਉਸ ਤਰ੍ਹਾਂ ਦਾ ਹੈਗਾ ਨਾਗ ਜੀ।
ਠੀਕ ਹੈ।
ਬਾਕੀ ਦੇਖੋ ਬੈੜ ਹੁਣ ਮਗਰ ਨੂੰ ਖੁੱਲ ਕੇ ਭੱਜ ਗਈ ਆ। ਇਹ ਇਸ ਤਰ੍ਹਾਂ ਥੋੜ੍ਹੀਆਂ ਵੀਰੇ ਆਜ਼ਾਦ ਰਹਿਣ ਗਿੱਝੀਆਂ ਹੁੰਦੀਆਂ, ਫਾਰਮ ਚੋਂ ਆਉਂਦੀਆਂ ਨੇ ਜ਼ਿਆਦਾ।
ਉਹ ਇੱਕ ਨਿਕਲ ਕੇ ਉਧਰ ਭੱਜ ਗਈ ਹਨਾ।
ਹਾਂ ਖੁੱਲ ਕੇ ਵੀਰ ਜੀ ਇੱਥੋਂ ਬਾਗੀ ਆ, ਤੇ ਇਹ ਜਾਣੀ ਐ ਖੁੱਲ ਕੇ ਜ਼ਿਆਦਾ ਖੁਸ਼ ਰਹਿੰਦੀਆਂ।
ਠੀਕ ਹੈ।
ਆਹ ਬੈੜ ਆਪਾਂ ਤੋਰੀ ਨਹੀਂ ਸੀਗੀ, ਇਹ ਜਿਹੜਾ ਵੀਰ ਮਰਜ਼ੀ ਲੈ ਜੇ, ਸਾਰਾ ਟੱਬਰ ਵੀਰੇ ਦੇ ਧਾਰਾਂ ਚੋਣ ਸਿੱਖ ਜਾਊਗਾ।
ਗੁੱਲੇ ਵਾਲਾ ਥਾਣਾ।
ਸੂਆ ਸੂਆ ਦੂਜਾ ਹੀ ਸੁੰਦੀਆਂ, ਮਾਲਕਾਂ ਦੱਸਿਆ, ਪਰ ਅਸੀਂ ਤੀਜਾ ਮੰਨ ਕੇ ਲਿਆ, ਤੀਜਾ ਕਹਿ ਕੇ ਵੇਚਾਂਗੇ।
ਸੋ ਜਿਵੇਂ ਜਿਵੇਂ ਆਪਾਂ ਗੱਲ ਕਰੀਏ ਵੀ ਖੁੱਲ੍ਹ ਕੇ ਪਸ਼ੂ ਜ਼ਿਆਦਾ ਖੁਸ਼ ਆ, ਆਪਾਂ ਕਹਿੰਦਾ ਵੀਡੀਓ 'ਚ ਤੀਹ ਕਿਲੋ ਦੁੱਧ ਆ, ਮੂਹਰੇ ਬੰਦਿਆਂ ਥਾਂ ਪੀੜਾ ਉੱਥੇ ਫਿਰ ਚੌਵੀ ਪੱਚੀ ਤੇ ਰਹਿਣਾ ਉਹਨੇ,
ਵੱਡੇ ਵੀਰੇ ਤਿੰਨ ਚਾਰ ਕਿਲੋ ਦਾ ਘਟੂਗਾ ਖੁੱਲਣ ਤੇ ਬੰਨਣੋਂ, ਬਹੁਤ ਬੱਟਾ ਹੈਗਾ। ਬਾਕੀ ਹੋਰ ਇਹਦੀਆਂ ਵੈਰਾਈਟੀਆਂ, ਪਾਊਡਰ ਆ ਜਾਂਦਾ ਵੀਰੇ ਨੂੰ, ਬੈਟ ਮੈਚ ਪਾ ਜਾਂਦੀ।
ਬਹੁਤ ਵੱਟਾ ਪੈਂਦਾ।
ਚਲੋ ਉਹ ਤਾਂ ਆਪਾਂ ਊਂ ਸਮਝਾ ਦਿਆਂਗੇ, ਵੀਡੀਓ ਲੰਮੀ ਬਣ ਜਾਂਦੀ ਆ। ਤੇ ਆ ਜਾਓ, ਤੁਹਾਨੂੰ ਮੋਟਾ ਜਿਹਾ ਸਮਝਾ ਦਿਆਂਗੇ। ਚਲੋ ਤੁਹਾਨੂੰ ਬੈਠ ਉਹ ਆ ਜੂਗੀ। ਤੇ ਢਿੱਲੋਂ ਸਾਹਿਬ ਐਰ ਸੈਰ ਆ ਗਈ ਤੇ ਬੱਸੀ ਠੰਡੀ ਸੀਲ ਬੜੀ ਆ, ਦੇਖੋ ਦਸ ਤੋਂ ਬਾਰਾਂ ਦਿਨ ਦੀ ਕੱਚੀ ਆ, ਭਾਸਰ ਮਿਲੀ ਆ, ਭਾਸਰ ਦੇ ਦਾਂਗੇ।
ਐਰ ਸ਼ਹਿਰ
ਚਾਰ ਦੰਦ ਆ ਵੀਰੇ, ਚਾਰ ਦਿਨ ਦੀ ਆ ਬੱਸੀ ਆ ਵੀਰੇ, ਪਹਿਲਾ ਸੂਆ ਸੂੰਦੀ ਆ।
ਜੈ ਗੱਲ ਆ।
ਜਿਹੜਾ ਵੀਰ ਮਰਜੀ ਵੀਰੇ ਸਕਰੀਨਸ਼ਾਟ ਲੈ ਲੈ, ਆ ਕੇ ਪਹਿਲਾਂ ਚੈੱਕ ਕਰ ਲੈ।
ਕੱਦ ਕਾਠ ਬਹੁਤ ਆ।
ਦੇਖੋ ਬੋਦੀ ਵਾਲੇ ਬੱਸੀ ਦੇਖੋ, ਕਬੂਤਰ ਵਰਗੀ ਹੈ ਜੀ, ਦੇਖ ਸਕਦੇ ਹੋ ਢਿੱਲੋਂ ਸਾਹਿਬ। ਤੇ ਆਹ ਬੱਸੀ ਵੀਰੇ ਤੁਸੀਂ ਇਹ ਥੋੜਾ ਹਾਈਟ ਤਾਂ ਮਧਰੀ ਆ, ਫਾਰਮ ਦੀ ਆ, ਇਹਦੀ ਪੰਜ ਮਹੀਨੇ ਹਜੇ ਵੀਰੇ ਦਾ ਬੀਮਾ ਵੀ ਬਾਕੀ ਪਿਆ ਹੈਗਾ।
ਅੱਛਾ, ਕਿਹੜੀ ਕੰਪਨੀ?
ਆਹ ਦੇਖ ਸਕਦੇ ਹੋ, ਟੈਗ ਤੇ ਮਰਵਾ ਦਿਓ।
ਬਜਾਜ ਦਾ।
ਆ ਇਹਦਾ ਐਸ ਬੀ ਆਈ ਬੈਂਕ ਤੋਂ ਹੋਇਆ ਵਾ ਵੀਰੇ, ਜਾਨੀ ਫਾਰਮ ਦੇ ਵਿੱਚੋਂ ਲਈ ਆ ਇਹ, ਇਹ ਉਦਾਂ ਨਹੀਂ ਗੱਲ ਹੈਗੀ।
ਠੀਕ ਹੈ, ਇੰਸ਼ੋਰੈਂਸ ਹੋਇਆ ਵਾ।
ਇਹਦੇ ਨਾੜਾਂ ਦੇਖੋ, ਇਹਦੀ ਬੱਸੀ ਦੀਆਂ ਬਰੀਕੀਆਂ ਦੇਖੋ ਢਿੱਲੋਂ ਸਾਹਿਬ, ਜਿਹਨੂੰ ਨੌਲੇਜ ਹੈਗੀ। ਆਹ ਦੇਖੋ ਸਾਡੇ ਜੌਰੀਆਂ ਨੇ ਲਈ ਆ ਇਹ, ਸਾਡੇ ਜੌਰੀਆਂ ਨੇ ਲਈ ਆ, ਇਦਾਂ ਦੀ ਗੱਲ ਨਹੀਂ, ਪਰ ਮਨ ਨੂੰ ਲੱਗਦੀ ਆ। ਬਾਕੀ ਜਿਹੜੇ ਵੀਰ ਆ ਸਮਝਦਾਰ ਆ, ਦੇਖੋ ਅੱਜ ਕੱਲ੍ਹ ਤਾਂ ਦੇਖੋ ਹਰ ਵੀਰ ਹੀ ਸਮਝਦਾਰ ਆ, ਪਰ ਇਹ ਤੇ ਬੱਚਾ ਵੀ ਆ ਕੇ ਖੜੂਗਾ, ਦੋ ਘੜੀਆਂ ਦੇਖੂਗਾ ਵੀ ਮੈਂ ਯਾਨੀ ਚੀਜ਼ ਲੈ ਰਿਹਾਗਾ।
ਠੀਕ ਹੈ,
ਬਾਕੀ ਢਿੱਲੋਂ ਸਾਹਿਬ ਜਿਹੜੀ ਆ ਬੈੜ ਹੈਗੀ, ਦੁੱਧ ਤੇ ਥੱਲੇ ਹੋਊਗਾ ਸਤਾਈ ਕਿਲੋ, ਪਰ ਅਸੀਂ ਯਾਨੀ ਪੱਚੀ ਤੋਂ ਛੱਬੀ ਕਿਲੋ ਵੀਰੇ ਬਣਾ ਦਿਆਂਗੇ, ਵੱਧ ਬਣਾ ਦਿਆਂਗੇ।
ਠੀਕ ਹੈ ਜੀ,
ਸਾਡੇ ਕੋਲੇ ਵੀਰ ਜਿਹੜਾ ਇੱਕ ਟਾਈਮ ਖਾਲੀ ਕਰ ਲੇ, ਦੋ ਟਾਈਮ ਉਦੋਂ ਬਾਅਦ ਚੋਂ ਆ ਕੇ ਚੋ ਲੇਵੇ। ਪਰ ਇਹਨੂੰ ਸੂਈ ਨੂੰ ਹਜੇ ਵੀਰੇ ਪੰਜਵਾਂ ਦੇਣਾ, ਮਗਰੇ ਦੇ ਬੱਸੀ ਆ, ਦੇਖ ਸਕਦੇ ਹੋ ਕਿਹੜੇ ਸੀਮਨ ਦੀ ਆਪਾਂ ਕਿਹੜੇ ਦਾ ਬੱਚਾ ਉਹ ਅਸੀਂ ਦੱਸ ਸਕਦੇ ਹਾਂ ਬਲੱਡ ਲੈਣੇ ਦੀ।
ਠੀਕ ਹੈ।
ਪਰ ਇਹ ਦੁੱਧ ਵੀਰੇ ਯਾਨੀ ਦੀ ਤੀਹ ਦੇ ਲਵੇ ਜਾਣਾ ਇਹਨੇ ਬੈੜ ਨੇ, ਸਤਾਈ ਕਿਲੋ ਇਸ ਵਕਤ ਰੈਡੀ ਹੋਊਗਾ ਸਾਫ ਸੁਥਰਾ।
ਠੀਕ ਹੈ। ਸਾ ਸਾਫ ਸੁਥਰਾ ਹਵਾਨਾ ਜਮਾਨ।
ਇੱਕ ਵੀਰੇ ਦੁੱਧ ਵਾਲਾ ਬੱਚਾ ਕੱਢਦੇ ਆ, ਕੱਢਿਓ ਬਾਣੀ ਬਾਹਰ ਜੀ।
ਠੀਕ ਹੈ।
ਆਹ ਦੇਖ ਸਕਦੇ ਹੋ ਵੀਰੇ ਕ੍ਰਾਸ ਬੈਡ ਡਲੇ ਵਰਗੀ ਪਈ ਆ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਜਾਣੀ ਦੀ ਵੀਹ ਤੋਂ ਬਾਹਰ ਵਾਲੀ ਆ, ਤੇਈ ਚੌਵੀ ਕਿਲੋ ਵਾਲੀ ਆ
ਜਿਹੜਾ ਵੀਰ ਕਹਿੰਦਾ ਵੀ ਦੁੱਧ ਵੀਹ ਤੋਂ ਪਾਰ ਲੈਣਾ, ਮੱਝ ਦਾ ਮੁਕਾਬਲਾ ਕਰਨਾ,
ਵੀਰੇ। ਹਾਂ, ਇਸ ਤਰ੍ਹਾਂ ਡਲੇ ਵਰਗੀਆਂ ਦਿੰਦੀਆਂ ਨੇ। ਆਹ ਦੇਖ ਸਕਦੇ ਹੋ ਵੀਰ ਜੀ, ਇਹਦੇ ਥੱਲੇ ਹੋਊਗਾ ਉਨੱਤੀ ਕਿਲੋ ਇਸ ਵਕਤ ਸੂਈ ਸਵਾਈ ਵੀਰੇ।
ਸੂਈ ਸਵਾਈ।
ਤੇ ਮਗਰ ਵੀ ਇਹਦੇ ਬੱਚਾ ਬੱਸੀ ਆ ਗਈ, ਬੱਸੀ ਆ ਕਿ ਬੱਸਾ ਦੇ ਮਗਰ ਬੱਸੀ ਆ ਜੀ, ਬੱਸੀ ਆ ਨਾ। ਹਾਂ, ਤੇ ਬਾਕੀ ਜਿਹੜਾ ਲੇਵਾ ਨੇ ਇਹਦਾ ਢਿੱਲੋਂ ਸਾਹਿਬ ਵੀਰੇ ਦੇਖੋ ਜਰਸੀ ਜਾਏ ਉਦਾਂ ਨਹੀਂ, ਜਰਸੀ ਦਾ ਦੂਜਾ ਸੂਆ ਛੇ ਦੰਦ ਆ, ਫੈਟ ਵਾਲਾ ਵੀਰੇ।
ਠੀਕ ਹੈ, ਫੈਟ ਵਾਲਾ ਪੀਸ ਆ।
ਇਹ ਲੇਵਾ ਨਾ ਜਮਾ ਐ ਐ ਨਿੰਬੂ ਵਾਂਗੂ ਨੁੱਚੜਦੇ ਜਦੋਂ ਚੋਣੇ ਆ।
ਹੁਣ ਸ਼ਾਮ ਦਾ ਟਾਈਮ ਹੈ, ਚਵਾਈ ਹੋਣੀ ਹਰਿਆਂ ਦੀ।
ਨਹੀਂ ਵੀਰੇ ਚਵਾਈ ਹੋਣੀ ਆ, ਚਵਾਈ ਹੋਣੀ ਆ, ਮੱਖ ਵਾਲੀ ਥੋੜੀ ਮਨ ਦਾ ਮਾਲ ਦੇਖੋ, ਦਾ ਲੇਵਾ ਦੇਖੋ ਢਿੱਲੋਂ ਸਾਹਿਬ, ਸਾਫ ਸੁਥਰਾ ਫਾੜੀ ਵਾਲਾ ਵੀਰੇ, ਫਾੜੀ ਵਾਲਾ ਐ ਨੁੱਚੜ ਕੇ ਐ ਹੋ ਜਾਂਦਾ।
ਸਾਫ ਸੁਥਰਾ ਫਾੜੀ ਵਾਲਾ ਲੇਵਾ ਜਮਾਂ।
ਉਦੋਂ ਇਧਰ ਮਾੜਾ ਮਰਵਾ ਦਿਓ ਕੈਮਰਾ, ਆ ਜਾਓ।
ਸੋ ਇੱਕ ਤੋਂ ਇੱਕ ਟੌਪ ਨਗੀਨੇ ਦਿਖਾਉਂਦੇ ਪਿਆ ਤੁਹਾਨੂੰ ਜਮਾਂ।
ਹਾਂਜੀ ਵੀਰੇ, ਇਹ ਬੈਡ ਵੀਰੇ ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ, ਦੂਜਾ ਸੂਆ ਛੇ ਦੰਦ ਆ ਇਹ।
ਛੇ ਦੰਦ, ਦੂਜਾ ਸੂਆ।
ਹਾਂਜੀ, ਆਹ ਸਾਈ ਵਾਲਾ ਆ ਗਈ ਵੀਰੇ, ਠੰਡੀ ਸੀਲ ਆ,
ਠੀਕ ਹੈ,
ਠੰਡੀ ਸੀਲ ਦਾ ਢਿੱਲੋਂ ਸਾਹਿਬ ਇੰਨੀਆਂ ਗੱਲਾਂ ਹੀ ਛੱਡਦੇ, ਇੱਕ ਹਫ਼ਤਾ ਲਊਗੀ ਹਜੇ।
ਇੱਕ ਹਫਤਾ ਬਾਕੀ ਪਿਆ।
ਹਾਂ ਹਾਂ, ਠੰਡੀ ਸੀਲ ਫੁੱਲ ਆ, ਦੇਖ ਸਕਦੇ ਹੋ, ਆ ਦੇਖ ਸਕਦੇ ਹੋ, ਕੋਈ ਮਤਲਬ ਹੀ ਨਹੀਂ, ਟੋਟਾ ਮੱਖ ਦਾ ਕਰਦੀ ਆ ਵੀਰੇ, ਜਿਹੜਾ ਵੀਰ ਮਰਜ਼ੀ ਆ ਕੇ ਵੇਚ।
ਸੋ ਦੇਖ ਸਕਦੇ ਹੋ ਪੂਰੀ ਠੰਡੀ ਸੀਲ ਜਮਾ ਹਨਾ। ਠੀਕ ਹੈ,
ਆ ਵੀਰੇ ਆਇਰ ਸਾਈਡ ਦੇ ਵਿੱਚ ਇਹਨੇ ਬੱਚਾ ਧਰ ਦੇਣਾ।
ਇਹਦਾ ਨਗੀਨਾ ਹੀ ਹੈ ਜਮਾ।
ਹਾਂ, ਇਹਨੇ ਬੱਚਾ ਧਰ ਦੇਣਾ ਹੱਥ ਸਵੇਰ। ਬਾਕੀ ਥਾਂਲੇ ਵਾਲੇ ਪੱਖ ਤੋਂ ਵੀਰੇ ਕੋਈ ਵੀ ਸਾਨੂੰ ਆ ਕੇ ਨਹੀਂ ਕਹਿ ਸਕਦਾ ਵੀ ਗਲਤ ਜਾਨਵਰ ਆ,
ਸੋ ਅੱਗੇ ਆਪਾਂ ਜਿਹੜੀ ਐਰ ਸ਼ਹਿਰ ਦਿਖਾਈ ਜਾਂਦੇ, ਜਿਹੜੇ ਵੀਰ ਕਹਿੰਦੇ ਵੀ ਐਰ ਸ਼ਹਿਰ ਜਰਸੀ ਦਾ ਸੁਪਨਾ ਪੂਰਾ ਕਰਨਾ, ਥਣ ਬਹੁਤ ਖਬਰਦਾਰ ਆ। ਜਿਹੜਾ ਵੀਰ ਲੈ ਗਿਆ ਵੇਚੇ ਨਾ ਉਹਨੂੰ, ਬਹੁਤ ਖਰੀ ਉਤਰਨਾ ਇਹਨੇ ਜਮਾ।
ਖਰੀ ਆ। ਆ ਵੀਰੇ ਸਾਡੀ ਪਿਛਲੇ ਲੜ ਦੀ ਬਾਕੀ ਆ, ਸੂਆ ਤਾਂ ਆਪਾਂ ਨੂੰ ਤੀਜਾ ਮੰਨਦੇ ਆ, ਤਾਜੀ ਸੂਈ ਆ ਹੁਣੀ ਵੀਰੇ, ਇਹਨੂੰ ਇੱਕ ਘੰਟਾ ਡੇਢ ਹੋਇਆਗਾ, ਇਹ ਜਾਨੀ ਸਵਾ ਕੁ ਛੇ ਵਜੇ ਸੂਈ ਆ।
ਚਿਰ ਪੈਣੀ ਹੈ। ਠੀਕ ਹੈ,
ਤੇ ਪਰ ਇਹਦੀ ਵੀਰੇ ਜੇਰ ਪੈਣੀ ਬਾਕੀ ਆ, ਮਸ਼ੀਨ ਤੇ ਲੱਗੀ ਆ, ਕਿਸੇ ਵੀਰ ਨੇ ਹੱਥੀਂ ਚੋਣੀ ਆ ਤਾਂ ਹੱਥੀਂ ਚੋ ਸਕਦਾ, ਠੰਡੀ ਸੀਲ ਬੜੀ ਆ।
ਠੀਕ ਹੈ।
ਤੇ ਅੱਜ ਉਹਨਾਂ ਬਾਰੇ ਮੋਟਾ ਮੋਟਾ ਰਾਣਾ ਖਾ ਦੇ ਮਾੜੀ ਜੀ।
ਆ ਦੇਖੋ ਜੀ, ਹੁਣ ਇਧਰੋਂ ਬੈਠੀ ਉੱਠੂ ਵੀਰੇ, ਇਧਰਲੇ ਪਾਸੋਂ ਮੜਾ ਪਾਸਾ ਕਰ ਜਾਂਦਾ, ਜਾਨਵਰ ਬੈਠਣ ਦਾ ਕਰ ਜਾਂਦਾ।
ਜੈ ਗੱਲ।
ਹਾਂਜੀ, ਆ ਮਰਵਾ ਦਿਓ, ਦੇਖੋ ਵਾਲੇ ਇਧਰਲਾ ਪਾਸਾ ਕਰਕੇ।
ਹੁਣ ਆ ਦੇਖੋ, ਅਗਲਾ ਕਹਿੰਦਾ ਪਾਸਾ ਹਨਾ।
ਹਾਂ, ਇਧਰਲਾ ਪਾਸਾ ਜੀ, ਇਹ ਬਿਲਕੁਲ ਪੱਧਰ ਆ ਗਈ।
ਸੋ ਜਦੋਂ
ਇਹ ਚਾਰ ਦੰਦ ਦਾ ਵੀਰੇ ਪਲੂਣ ਬੱਸੀ ਆ। ਇਹਦੇ ਥੱਲੇ ਇਸ ਵਕਤ ਵੀਹ ਕਿਲੋ ਦੇ ਘਰਾਂ 'ਚ ਰੈਡੀ ਹੋਊਗਾ, ਮਗਰ ਵੀ ਬੱਸੀ ਆ।
ਪਲੂਣ ਸੂਈ ਸੋਈ
ਹਾਂਜੀ, ਇਹ ਥੱਲੇ ਹੋਊਗਾ ਚੌਵੀ ਕਿਲੋ ਵੀਰੇ ਦੁੱਧ ਰੈਡੀ, ਚੌਵੀ ਰੈਡੀ। ਬਾਕੀ ਨੇ ਸਾਡੇ ਕੋਲ ਤਕਰੀਬਨ ਮੇਰੇ ਹਿਸਾਬ ਨਾਲ ਵੀਰੇ ਬਾਈ ਨਾਗ ਆ ਸਾਰੇ ਟੋਟਲ ਸੂਏ ਵੀਰੇ, ਹੋਰ ਆਉਣ ਵਾਲੇ ਵੀ ਆ। ਬਾਈਆਂ ਤੋਂ ਸਾਡੇ ਮਗਰ ਸੋਲਾਂ ਮਗਰ ਬੱਸੀਆਂ ਨੇ। ਹਾਂਜੀ, ਤੇ ਆਹ ਵੀਰੇ ਕੱਚੀ ਆ ਪੰਦਰਾਂ ਦਿਨ ਦੀ, ਵੱਡੇ ਕੱਦ ਵੇਲ ਦੇ ਵਿੱਚ ਆ ਢਿੱਲੋਂ ਸਾਹਿਬ।
ਮਿਲਕ ਵੀ ਨਹੀਂ ਰੱਸਾ ਪਿਆ ਵਾ ਥੱਲੇ ਬਹੁਤ ਹੋਰ ਭੈੜੀਏ
ਹਾਂ, ਬਹੁਤ ਚੰਗੀਆਂ ਵੀਰੇ ਬੈੜਾਂ ਨੇ। ਇਹਦੇ ਥੱਲੇ ਵੀਰੇ ਸੋਲਾਂ ਤੋਂ ਸਤਾਰਾਂ ਕਿਲੋ ਰੈਡੀ ਆ, ਦੂਜਾ ਸੂਆ ਗਈ ਜੀ।
ਐਰ ਸ਼ਹਿਰ।
ਹਾਂਜੀ, ਤੇ ਆਹ ਵੀਰੇ ਅੱਜ ਸਵੇਰੇ ਸੂਈ ਆ, ਦੇਖ ਸਕਦੇ ਹੋ ਗਿੱਲਾ ਨਾੜੂ ਆ, ਤੇ ਇਹ ਹੁਣ ਤਾਂ ਆਪਾਂ ਠਾਉਂਦੇ ਨਹੀਂ ਹੈਗੇ, ਚਲੋ ਸਵੇਰੇ ਸੂਈ ਹੈਗੀ।
ਠੀਕ ਹੈ,
ਤੇ ਆਹ ਬੈੜ ਥੱਲੇ ਵੀ ਵੀਰੇ ਉੱਨੀ ਕਿਲੋ ਹੋਊ ਇਸ ਵਕਤ, ਅਠਾਰਾਂ ਮੰਨ ਲਓ, ਤਾਜੀ ਸੂਈ ਸੂਈ, ਠੰਡੀ ਸੀਲ।
ਠੀਕ ਹੈ।
ਤੇ ਇਹ ਬੈੜ ਥੱਲੇ ਵੀ ਇਦਾਂ ਹੀ ਹੋਊਗਾ ਵੀਰੇ ਸਤਾਰਾਂ ਤੋਂ ਅਠਾਰਾਂ ਕਿਲੋ। ਇਹ ਵੀ ਕ੍ਰਾਸ ਦੇ ਵਿੱਚ ਐਰ ਸ਼ਹਿਰ ਦੇ ਵਿੱਚ ਵੀਰੇ।
ਐ ਗੈਰ ਸਾਰਾ ਪੰਜ ਸੱਤ ਹੈਗੀ ਹੈਗੀਆਂ।
ਦੂਜਾ ਵੀਰੇ ਐਰ ਸ਼ਹਿਰ ਤੇ ਗਰਲੈਂਡੋ ਲਾਉਣੀ ਪੈਂਦੀ, ਗਰਲੈਂਡੋ ਦਾ ਜੋੜਾ ਵੀ ਹੈਗਾ ਹੋਰ ਆਉਣ ਵਾਲਾ।
ਠੀਕ ਹੈ,
ਹਾਂਜੀ, ਆਹ ਬੈੜ ਸੂਣ ਵਾਲੀ ਆ, ਪੰਜ ਚਾਰ ਦਿਨ ਬੱਚਾ ਧਰੂ ਵੀਰੇ। ਆਹ ਦੂਜਾ ਸੂਆ ਸੁੰਦੀ ਆ ਜੀ, ਸੇ ਦੰਦ ਆ ਗਈ, ਦੇਖ ਸਕਦੇ ਹੋ ਵੀਰੇ, ਪੰਜ ਚਾਰ ਦਿਨ ਬੱਚਾ ਧਰੂਗੀ।
ਠੀਕ ਹੈ ਜੀ, ਠੀਕ ਹੈ।
ਆਹ ਵੀਰੇ ਖੀਰੀ ਬੱਸੀ ਆ ਗਈ ਛੋਟੇ ਭਾਅ ਦੇ ਵਿੱਚ ਸੂਣ ਨੂੰ, ਪਰ ਹਫਤੇ ਦੀ ਕੱਚੇ, ਠੰਡੀ ਸੀ ਲੈਂਦੀਆਂ ਗੱਲਾਂ ਹੀ ਛੱਡ ਦਿਓ। ਦੁੱਧ ਆ ਦਿਓ ਵੀਰੇ ਬਾਰਾਂ ਤੇਰਾਂ ਕਿਲੋ, ਪਰ ਇਹ ਵੈਰਾਈਟੀ ਨਵੀਂ ਆ ਵੀਰੇ, ਫੈਟ ਛੇ ਜ਼ੀਰੋ ਛੱਡੂਗੀ।
ਪੰਜਾਹ ਤੋਂ ਅੰਦਰ ਆਉਂਦੀ ਹੈ।
ਨਹੀਂ, ਅੰਦਰ ਨਹੀਂ ਹੋਣੀ, ਹੋਊ ਤਾਂ ਪੰਜਾਹ ਤੋਂ ਬਾਹਰ ਬਾਹਰ ਲਵੇ ਕਰ ਦਿਆਂਗੇ।
ਠੀਕ ਹੈ,
ਹਾਂ, ਬਸ ਜਾਨੀ ਵੀਰ ਨੂੰ ਖੁਸ਼ ਕਰ ਦਿਆਂਗੇ। ਆਹ ਦੂਜਾ ਸੂਆ ਸੂਣੀ ਆ ਵੀਰੇ।
ਠੀਕ ਹੈ,
ਤੇ ਉਦੋਂ ਅੱਗੇ ਆ ਕੌਫੀ ਜਰਸੀ ਆ, ਦੇਖੋ ਕੌਫੀ ਜਰਸੀ ਆ, ਚਾਰ ਦੰਦ ਆ ਵੀਰੇ।
ਠੀਕ ਹੈ, ਠੀਕ ਹੈ।
ਤੇ ਤੁਸੀਂ ਲੇਵੇ ਦਾ ਦੇਖੋ ਇਹਦਾ ਕਰਮ ਵਾਲੀ ਦਾ, ਸਾਫ ਸੁਥਰਾ ਵੀਰੇ ਦੇਖੋ।
ਸਾਫ ਸੁਥਰਾ ਲੇਬਰ ਰਿਕਾਰਡ ਤੋੜੀ ਹੈ ਜੀ।
ਤੇ ਆਹ ਬੈੜਾ ਵੀਰੇ ਆ ਗਏ ਛੋਟੇ ਭਾਅ ਦੇ ਵਿੱਚ, ਸੱਤ ਹੋਰ ਆਉਣ ਵਾਲੀਆਂ, ਬਵੰਜਾ ਨਾਗਾ।
ਠੀਕ ਹੈ।
ਕਿਸੇ ਵੀਰ ਨਾਲ ਕੰਪੀਟੀਸ਼ਨ ਚੱਲਦਾ, ਜਿਹੜਾ ਵੀਰ ਆ ਗਿਆ ਖਾਲੀ ਨਹੀਂ ਮੋੜਦੇ, ਚਾਹੇ ਵੀਰੇ ਸਾਨੂੰ ਜੇਬ ਚੋਂ ਹਜ਼ਾਰ ਪਾ ਕੇ ਨਾ ਬੈੜਾਂ ਦੇਣੀਆਂ ਪੈਣ।
ਹੂੰ ਵੀ ਬਵੰਜਾ ਦੇ ਬਵੰਜਾ ਆਪਾਂ ਵੇਚਣੀ ਆ,
ਵੇਚਣੀਆਂ ਵੀਰੇ ਵੇਚਣੀਆਂ ਨੇ ਬਸ ਇੱਕ ਵਾਰ, ਬਸ ਆਦੇ ਮਨ ਨੂੰ ਹੈਗਾਗਾ, ਬਸ ਭਰਾਵਾਂ ਦੀ ਸੇਵਾ ਦੇ ਵਿੱਚ ਲੱਗੇ ਨੇ ਆਗੇ। ਬਾਕੀ ਵੀਰੇ ਕਿਤੋਂ ਵੀ ਨਾਗਾ ਦਾ ਦੇਖ ਕੇ ਨਿਰਖ ਪਰਖਣਾ ਖਰੀਦੋ, ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾ, ਮੈਂ ਪਹਿਲਾਂ ਵੀਡੀਓ 'ਚ ਕਹਿ ਦੇਣਾ। ਹਾਂ, ਸਾਡੇ ਸਾਨੂੰ ਬਾਹਰ ਦਾ ਨਹੀਂ ਪਤਾ ਵੀਰੇ, ਕਿਉਂਕਿ ਜਿਹੜੇ ਗਾਰੰਟੀਆਂ ਦਿੰਦੇ ਹੁੰਦੇ ਉੱਥੋਂ ਅੱਧ ਹੀ ਨਿਬੜਦਾ ਹੁੰਦਾ।
ਸਾਹ ਵਾਲੀ ਚੀਜ਼ ਆ,
ਸਾਡੀ ਕੋਈ ਗਾਰੰਟੀ ਨਹੀਂ ਕਿਸੇ ਕਿਸਮ ਦੀ, ਕਿਸੇ ਕਿਸਮ ਦੀ ਢਿੱਲੋਂ ਦੀ ਗਾਰੰਟੀ ਨਹੀਂ। ਇਹਨੇ ਵੀਡੀਓ ਬਣਾਉਣੀ, ਅਸੀਂ ਮਾਲ ਵੇਚਣਾਗਾ। ਆਓ ਫਾਰਮ ਤੇ ਦੇਖੋ, ਨਿਰਖ ਪਰਖੋ, ਫੇਰ ਨਗ ਲੈ ਕੇ ਜਾਓ ਵੀ।
ਚੰਗੀ ਲੱਗਦੀ ਲੈ ਜਾਓ, ਨਹੀਂ ਚਾਹ ਪੀ ਕੇ ਮੁੜ ਜਾਓ।
ਨਹੀਂ ਬਸ ਚਾਹ ਪੀਓ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ।
ਜੈ ਗੱਲ ਜੀ ਆਇਆਂ ਦੇ। ਸੋ ਬਾਹਠ ਅੱਠ ਸੱਤ ਤੇਰਾਂ ਨੌ ਸੌ ਚੌਂਤੀ, ਸਤਾਰਾਂ ਤਰੀਕ ਨੂੰ ਇੱਥੇ ਪਹੁੰਚੋ, ਬਵੰਜਾ ਨਾਗ ਹਾਜ਼ਰ ਮਿਲਣਗੇ। ਜਿਹੜਾ ਤੁਹਾਡੇ ਪਸੰਦ ਆਊਗਾ ਤਸੱਲੀ ਕਰਕੇ ਖਰੀਦਿਓ। ਵੀਡੀਓ ਦੇਖਣ ਲਈ ਸਭ ਦਾ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।